ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਰੱਖੇ ਤੇ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਲਓ ਜੀ, ਹੁਣ ਆਪਾਂ ਬੈਲਟ ਦੇ ਵਲ ਕਿੱਦਾਂ ਪਾਉਣੇ ਆ। ਜੇ ਇਹ ਸਟਰੇਟ ਸਲਵਾਰ ਹੈ ਆਪਣੀ, ਇਹਦੇ ਵਲ ਬਹੁਤ ਘੱਟ ਪੈਣੀ। ਜਿਹੜਾ ਆਪਾਂ ਢਾਈ ਇੰਚ ਦਾ ਵਲ ਪਾਉਣਾ, ਉਹ ਇੱਥੇ ਲਿਆਉਣਾ ਸਿੱਧਾ ਹੀ। ਤੇ ਕਿਉਂ ਫਿਰ ਵਲ ਇਹਦੇ ਥੋੜੇ ਪੈਣੇ, ਦੂਜੀ ਸਲਵਾਰ ਦੇ ਤਾਂ ਆਪਾਂ ਵਲ ਸ਼ੁਰੂ ਤੋਂ ਪਾ ਲਏ ਤੇ ਇਹਦੇ ਸ਼ੁਰੂ ਤੋਂ ਨਹੀਂ ਪੈਣਾ ਹੈਗਾ। ਇਹਦੇ ਤਿੰਨ ਚਾਰ ਇੰਚ ਮੂਹਰੇ ਛੱਡਣਾ ਪੈਣਾ ਆਪਾਂ ਨੂੰ। ਤਿੰਨ ਚਾਰ ਇੰਚ ਛੱਡ ਕੇ ਫੇਰ ਆਪਾਂ ਵਲ ਪਾਉਣਾ ਇਹਦੇ। ਤੇ ਆਹ ਦੇਖੋ, ਹੁਣ ਮੈਂ ਲੱਗੀ ਆ ਪਾਉਣ ਤੇ ਹੁਣ ਤੁਸੀਂ ਦੇਖਿਓ। ਇੱਕ ਆਪਣਾ ਵਲ ਉਸ ਹੱਥ ਨਾਲ, ਇੱਕ ਇਸ ਹੱਥ ਨਾਲ ਪੈਣਾ, ਇੱਕ ਪੈਣਾ ਇਸ ਹੱਥ ਦੇ ਨਾਲ, ਇਹ ਖਿਆਲ ਰੱਖਿਓ। ਕਿਉਂ ਇੱਕ ਉਸ ਹੱਥ ਨਾਲ, ਇੱਕ ਸਿੱਧੇ ਨਾਲ ਪੈਂਦਾ ਹੁੰਦਾ, ਇੱਕ ਪੁੱਠੇ ਨਾਲ ਪੈ ਜਾਂਦਾ ਆ। ਉਹ ਤੁਸੀਂ ਜਿੱਦਾਂ ਮਰਜ਼ੀ ਪਾ ਲਓ, ਪਰ ਵਲ ਆਪਣੇ ਦੋਨੇ ਮੋਹਰ ਨੂੰ ਕਿਉਂ ਹੋਣੇ ਆ ਦੋਨਾਂ ਦੇ। ਆਹ ਹੁਣ ਆਪਾਂ ਵਲ ਲੱਗੇ ਪਾਉਣ। ਇਹਦੇ ਇਦਾਂ ਨਹੀਂ ਪਈ ਨਾਲੋਂ ਆਪਾਂ ਵਲ ਪਾ ਲਈਏ ਹਨਾ, ਇਹਦੇ ਥੋੜੇ ਜਿਹਾ ਛੱਡਣਾ ਪੈਣਾ ਆਪਾਂ ਨੂੰ ਥਾਂ ਤਿੰਨ ਕੁ ਇੰਚ। ਕਿਉਂ ਵਲ ਇਹਦੇ ਤਾਂ ਪੈਣੇ, ਜੇ ਆਪਾਂ ਨਾਲੋਂ ਸ਼ੁਰੂ ਪਾਉਣੇ ਤਾਂ ਫਿਰ ਵਲ ਸਲਵਾਰ ਇਹ ਵਿੱਚ ਨੂੰ ਜਾਣੀ ਆ। ਕਿਉਂ ਇਹ ਸਟਰੇਟ ਸਲਵਾਰ ਆ, ਵਿੱਚ ਨੂੰ ਨਹੀਂ ਜਾਣੀ ਚਾਹੀਦੀ ਹੈਗੀ। ਜਿਹੜੀਆਂ ਆਪਣੀਆਂ ਦੂਜੀਆਂ ਸਲਵਾਰਾਂ ਹੁੰਦੀਆਂ, ਉਹ ਤਾਂ ਆਪਾਂ ਨਾਲੋਂ ਇੱਕ ਇੰਚ ਛੱਡ ਕੇ ਵਲ ਪਾ ਲਈਦੇ ਆ ਹਨਾ, ਤੇ ਇਹ ਨਹੀਂ ਪੈਣੇ ਹੈਗੇ, ਇਹ ਏਦਾਂ ਥੋੜਾ ਜਿਹਾ ਛੱਡ ਕੇ ਪੈਣਾ ਆ, ਤਿੰਨ ਚਾਰ ਇੰਚ। ਤੁਸੀਂ ਆਪਣੇ ਬੈਲਟ ਦੇ, ਜੇ ਤੁਹਾਡੀ ਬੈਲਟ ਵੱਡੀ ਆ ਤਾਂ ਫਿਰ ਤੁਸੀਂ ਚਾਰ ਪੰਜ ਇੰਚ ਛੱਡ ਲਿਓ, ਨਹੀਂ ਤਿੰਨ ਕੁ ਛੱਡ ਲਿਓ, ਚਾਰ ਤਿੰਨ ਕੁ ਬਹੁਤ ਆ। ਕਿਉਂ ਕਈਆਂ ਦੇ ਸਰੀਰ ਹੁਣ ਪਤਲੇ ਆ, ਬੈਲਟ ਵੀ ਫਿਰ ਛੋਟੀ ਪੈਂਦੀ ਆ। ਵਾਲ ਥੱਲੇ ਦਾ ਖਿਆਲ ਰੱਖਣਾ, ਥੱਲੇ ਦਾ ਵਾਲ ਨਾ ਦੂਜਾ ਹੋਵੇ, ਵਿੱਚ ਨਿਕਲ ਜਵੇ, ਫੇਰ ਵਾਲ ਪਾਉਣਾ ਆਪਾਂ ਨੂੰ ਔਖਾ ਹੋ ਜਾਣਾ। ਕਿਉਂ ਪੰਜ ਜਾਂ ਸੱਤ ਕੁ ਵਾਲ ਇਹਦੇ ਪੈਣੇ ਸਾਰੇ, ਤਾਂ ਚੱਕ ਕੇ ਪੈਰ ਵਾਲ ਪੈਣਾ, ਏਦਾਂ ਪੈਰ ਨਹੀਂ ਪੈਣਾ ਹੈਗਾ ਵਾਲ, ਏਦਾਂ ਪੈਰ ਚੱਕਣਾ ਪੈਣਾ ਆਪਾਂ ਨੂੰ, ਚੱਕ ਕੇ ਫੇਰ ਪੈਣਾ।
ਸੂਈ ਵਿੱਚ ਗੱਡ ਲਓ, ਸੂਈ ਗੱਡ ਕੇ ਫਿਰ ਵਲ ਪਾਵੋ, ਫਿਰ ਤੁਹਾਡਾ ਵਾਲ ਹਿੱਲਣਾ ਨਹੀਂ ਹੈਗਾ। ਨਹੀਂ ਫਿਰ ਤੁਹਾਡਾ ਪੈਰ ਹਿੱਲ ਜਾਣਾ, ਕਦੇ ਉਸ ਪਾਸੇ ਨੂੰ ਟਾਂਕਾ ਜਾਣਾ, ਕਦੇ ਉਸ ਨੂੰ। ਇਹ ਮੈਂ ਕਟਾਈ 'ਚ ਵੀ ਦੱਸਿਆ ਤੁਹਾਨੂੰ, ਜਿਹੜਾ ਗਬਲਾ ਵਾਲ ਉਹ ਤੁਸੀਂ ਢਾਈ ਇੰਚ ਦਾ ਪਾਉਣਾ, ਢਾਈ ਤੋਂ ਵੀ ਤਿੰਨ ਕਰ ਦੋ ਕਿ ਉਹਦੇ ਕਰੀਜ ਹੁੰਦੀ ਹੈ ਗੱਭੇ। ਆਹ ਆ ਮੇਰਾ ਗਬਲਾ ਵਾਲ, ਆ ਵੀ ਆਹ ਆ ਮੇਰਾ ਗਬਲਾ ਵਾਲ, ਆਹ ਦੇਖੋ। ਇਹ ਆਪਾਂ ਪਿੱਛੇ ਵੀ ਇੱਕ ਵਾਲ ਦਾ ਛੱਡਣਾ, ਬਾਕੀ ਤੁਸੀਂ ਕੱਟ ਨਾਲ ਨਿਸ਼ਾਨੀ ਲਾ ਲਓ ਜਿਹੜੇ ਕੱਟ ਆਪਾਂ ਲਾਏ। ਤੇ ਜਿੰਨੇ ਵਾਲ ਆਉਂਦੇ ਆ ਮੋਹਰਲੇ ਪੱਲੇ ਵੀ, ਜਿਹੜਾ ਆਪਾਂ ਗੱਭੇ ਵਾਲ ਆਹ ਕੀਤਾ ਆ, ਇਹ ਆਪਾਂ ਬੈਲਟ ਨੂੰ ਨਿਸ਼ਾਨ ਲਾਏ ਆ। ਆਹ ਦੇਖੋ, ਆਹ ਆ, ਆਹ ਦੇ ਇਹ ਤੋਂ ਆਪਣੀਆਂ ਚਾਰ ਉਂਗਲਾਂ ਵਾਲ ਪਿੱਛੇ ਰਹਿਣੇ ਚਾਹੀਦੇ ਆ, ਬਸ ਇਹਨਾਂ ਨਿਸ਼ਾਨੀ ਰੱਖੋ। ਹੁਣ ਮੇਰਾ ਵਾਲ ਵੱਡਾ ਜਾਣਾ, ਆਹ ਦੇਖੋ। ਇਹ ਵੀ ਖਿਆਲ ਰੱਖੋ ਹਨਾ, ਜੇ ਵੱਡਾ ਆ ਤਾਂ ਵੱਡਾ ਵੱਡਾ ਵਾਲ ਪੈਣਾ ਇਹ, ਕਿ ਛੋਟਾ ਨਹੀਂ ਪੈਣਾ ਹੈਗਾ ਇਹ ਸਟਰੇਟ ਕਰਕੇ। ਇਹ ਹੁਣ ਆ ਦੇਖੋ ਮੇਰਾ ਆ, ਮੈਂ ਦੋ ਢਾਈ ਇੰਚ ਦੇ ਵਾਲ ਲਾਏ ਆ, ਤੇ ਹੁਣ ਜੇ ਮੈਂ ਛੋਟਾ ਪਾਉਣੀ ਫੇਰ ਸੂਤ ਨਹੀਂ ਆਉਣਾ ਹੈਗਾ। ਹੁਣ ਆਪਾਂ ਨੂੰ ਵੱਡਾ ਵਾਲ ਆ ਦੇਖੋ ਚੱਕਣਾ ਪੈਣਾ ਏਦਾਂ, ਇਹ ਵਾਲ ਤੁਹਾਨੂੰ ਵੱਡਾ ਚੱਕਣਾ ਪੈਣਾ। ਤੇ ਇਹ ਜਿਹੜੀ ਗੱਭੇ ਕਰੀਜ ਹੁੰਦੀ ਉਹ ਵਾਲ ਆ ਇਹ, ਆ ਵੀ ਉਹ ਵਾਲ ਆਉਂਦਾ ਇਹ। ਬਾਕੀ ਪਤਾ ਇਹ ਚ ਸਟਰੇਟ ਵਾਲੀ ਚ ਵਾਲ ਬਹੁਤ ਘੱਟ ਪੈਂਦੇ ਹੁੰਦੇ ਆ, ਦੂਜੀ ਚ ਨਾਲੋਂ ਅੱਧੇ ਵਾਲ ਪੈਂਦੇ ਆ। ਦੂਜੀ ਚ ਤਾਂ ਮੋਹਰਲੇ ਪਾਸੇ ਤੇਰਾਂ ਤੇਰਾਂ ਚੌਦਾਂ ਚੌਦਾਂ ਵਾਲ ਆਉਂਦੇ, ਇਹਦੇ ਤਾਂ ਐਵੇਂ ਪੰਜ ਸੱਤ ਵਾਲ ਆਉਣੇ ਆ। ਨਿਸ਼ਾਨੀਆਂ ਲਾਓ, ਨਿਸ਼ਾਨੀਆਂ ਨਾਲ ਤੁਹਾਡਾ ਐਨ ਵਾਲ ਸਹੀ ਆਉਣੇ ਆ। ਆਹ ਦੀ ਮੇਰੇ ਆ ਨਿਸ਼ਾਨੀ ਆ, ਤੇ ਬੈਲਟ ਦੀ ਹੈਗੀ ਆ ਆਪਣੇ ਬੈਲਟ ਤੋਂ ਆਪਾਂ ਚਾਰ ਉਂਗਲਾਂ ਵਾਲ ਪਿੱਛੇ ਰੱਖਣਾ, ਤਿੰਨ ਜਾਂ ਚਾਰ।
ਤੇ ਹੁਣ ਆਪਣਾ ਦੇਖੋ, ਹੁਣ ਇਹ ਸੌਖੇ ਤੋਂ ਸੌਖਾ ਤਰੀਕਾ ਹੈ। ਹੁਣ ਆਪਾਂ ਪਿੱਛੇ ਇੱਕ ਵਾਲ ਪਾਉਣਾ ਹਨਾ। ਆ ਦੇਖੋ, ਪਿੱਛੇ ਇੱਕ ਵਾਲ ਪਾ ਲਿਆ। ਪਿੱਛੇ ਇੱਕ ਵਾਲ ਪਾ ਕੇ ਹੁਣ ਆਈਡੀਆ ਲੈ ਲਓ ਵੀ ਜੇ ਤਾਂ ਤੁਹਾਡਾ ਵੱਧਦਾ ਹੈ ਕੱਪੜਾ ਤਾਂ ਫੇਰ ਇੱਕ ਵਾਲ ਪਾ ਲਓ, ਨਹੀਂ ਤਾਂ ਰਹਿਣ ਦਿਓ। ਹੁਣ ਮੇਰਾ ਕੱਪੜਾ ਥੋੜਾ ਜਿਹਾ ਵੱਧਦਾ, ਹੁਣ ਛੋਟਾ ਜਿਹਾ ਵਾਲ ਆਪਣਾ ਪੈ ਜਾਣਾ। ਜੇ ਤੁਸੀਂ ਇੱਦਾਂ ਹੀ ਪਾਉਣ ਲੱਗਦੇ ਫਿਰ ਤੁਹਾਡੇ ਵਾਲ ਵੱਧ ਘੱਟ ਹੋ ਜਾਣ, ਫੇਰ ਨਹੀਂ ਸੂਤ ਆਉਂਦੇ ਹੈਗੇ। ਇਹ ਬੈਲਟ ਨੂੰ ਅੱਧ 'ਚ ਨਿਸ਼ਾਨੀ ਲਾਓ, ਅੱਧ 'ਚ ਨਿਸ਼ਾਨੀ ਲਾ ਕੇ ਪਿੱਛੇ ਜਿਹੜਾ ਵਲ ਪਾਉਣਾ ਉਹਦੀ ਨਿਸ਼ਾਨੀ ਪਿੱਛੇ ਦਾ ਵਲ ਦਾ ਰੱਖ ਕੇ ਤੇ ਫਿਰ ਉਹਨੂੰ ਏਦਾਂ ਮਿਣ ਲਓ, ਮਿਣ ਕੇ ਫਿਰ ਉੱਥੇ ਵੀ ਨਿਸ਼ਾਨੀ ਲਾ ਲਓ, ਫਿਰ ਤੁਹਾਡੇ ਵਾਲ ਬਿਲਕੁਲ ਸਹੀ ਆਉਂਦੇ, ਫਿਰ ਨਾ ਉਧੇੜਨ ਦੀ ਲੋੜ ਆ। ਤਾਂ ਇਹ ਹੁਣ ਮੇਰੇ ਵਾਲ ਬਿਲਕੁਲ ਆਦੇ ਸਹੀ ਆ ਗਏ ਆ। ਆਹ ਦੇਖੋ ਵਾਲ ਆਪਣੇ। ਫੇਰ ਆਪਾਂ ਨੂੰ ਉਧੇੜਨ ਦੀ ਲੋੜ ਨਹੀਂ ਹੈਗੀ ਜੇ ਤੁਸੀਂ ਨਿਸ਼ਾਨ ਲਾ ਕੇ ਵਲ ਪਾਉਣੇ ਆ। ਫੇਰ ਕਿਉਂ ਆਪਾਂ ਕੱਟ ਲਾਏ ਹੁੰਦੇ, ਕੱਟਾਂ ਦੇ ਉੱਤੇ ਵਾਲ ਆਪਣੇ ਆ ਜਾਂਦੇ ਆ। ਆਹ ਲਓ, ਪਿੱਛੇ ਵੀ ਇੱਕ ਇੱਕ ਵਾਲ ਮੈਂ ਤੁਹਾਨੂੰ ਦਿਖਾ ਦਿੰਦੀ ਮਸ਼ੀਨ ਕਰਕੇ। ਆਹ ਪਿੱਛੇ ਵੀ ਇੱਕ ਇੱਕ ਵਾਲ ਆ ਗਿਆ, ਤਾਂ ਕਿ ਪਿੱਛੇ ਵੀ ਵਾਲ ਇੱਕ ਇੱਕ ਜਾਂਦਾ ਹੁੰਦਾ। ਜੇ ਵੱਧ ਘੱਟ ਹੋਵੇ ਤਾਂ ਛੋਟਾ ਪਾ ਦਿਓ ਜਾਂ ਵੱਡਾ ਪਾ ਦਿਓ, ਉਹ ਫਿਰ ਤੁਹਾਡੇ ਕੱਪੜੇ ਤੇ ਡਿਪੈਂਡ ਆ। ਤੇ ਮੂਹਰੇ ਵੀ ਆਹ ਦੇਖੋ ਵਾਲ ਆ ਗਏ। ਤੇ ਆਹ ਦੇਖੋ, ਆਹ ਇੰਨਾ ਇੰਨਾ ਥਾਂ ਛੱਡਿਆ ਆਪਾਂ ਹਨਾ, ਕਿਉਂ ਪੰਜ ਸੱਤ ਵਾਲ ਹੁੰਦੇ ਆ, ਬਾਰਾਂ ਬਾਰਾਂ ਆ ਗਏ, ਦਸ ਬਾਰਾਂ। ਤੇ ਦੂਜੇ ਦੇ ਵਾਲ ਹੁੰਦੇ ਜ਼ਿਆਦਾ। ਆਹ ਦੇਖੋ, ਤਾਂ ਫੇਰ ਆਪਣਾ ਕਿਉਂ ਆਹ ਜਿਹੜਾ ਅੱਧ ਅੱਧ ਚ ਮੈਂ ਫੜਿਆ, ਦੇਖੋ ਚਾਰ ਉਂਗਲਾਂ, ਚਾਰ ਉਂਗਲਾਂ ਹੈਗਾ, ਚਾਰ ਪੰਜ ਉਂਗਲਾਂ। ਤੇ ਇੱਧਰ ਵੀ ਏਦਾਂ ਹੀ ਆ, ਆ ਤੇ ਇੱਧਰ ਵੀ ਏਦਾਂ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਆ ਆਪਾਂ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।